ਇੱਕ ਪਾਸੇ ਜਿੱਥੇ ਅੱਤ ਦੀ ਗਰਮੀ ਪੈ ਰਹੀ ਹੈ, ਉੱਥੇ ਹੀ ਰਾਜਨੀਤੀ ਵੀ ਸਿਖਰਾਂ ਤੇ ਹੈ, ਕਿਉਂਕਿ ਲੋਕ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਿਆ ਹੈ। ਲਗਾਤਾਰ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਅਤੇ ਦੂਜੇ ਪਾਸੇ ਆਪਣੇ ਨਾਮਜ਼ਦਗੀ ਪੱਤਰ ਵੀ ਭਰੇ ਜਾ ਰਹੇ ਨੇ। ਅੱਜ ਸੱਤਵੇਂ ਦਿਨ Faridkot Lok Sabha ਹਲਕੇ ਤੋਂ Congress ਪਾਰਟੀ ਦੇ ਉਮੀਦਵਾਰ ਅਮਰਜੀਤ ਕੌਰ ਸਾਹੋਕਿਆ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਭਰੇ ਗਏ। ਅੱਜ ਨਾਮਜ਼ਦਗੀ ਪੱਤਰ ਭਰਨ ਤੋਂ ਪਹਿਲਾਂ ਉਹਨਾਂ ਵੱਲੋਂ ਅਮਰ ਆਸ਼ਰਮ ਦੇ ਵਿੱਚ ਇੱਕ ਵਰਕਰ ਮੀਟਿੰਗ ਰੱਖੀ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਪਾਰਟੀ ਵਰਕਰ ਪਹੁੰਚੇ। ਅੱਜ ਦੀ ਇਸ ਮੀਟਿੰਗ ਦੇ ਵਿੱਚ ਫਰੀਦਕੋਟ ਦੇ ਸਾਬਕਾ ਵਿਧਾਇਕ ਅਤੇ Congress ਪਾਰਟੀ ਦੇ ਮੀਤ ਪ੍ਰਧਾਨ ਕੁਸ਼ਲ ਸਿੰਘ ਕਿੱਕੀ ਢਿੱਲੋਂ, ਗੁਰਪ੍ਰੀਤ ਕਾਂਗੜ ਅਤੇ ਕਾਕਾ ਲੋਹਗੜ੍ਹ ਵਿਸ਼ੇਸ਼ ਤੌਰ ਤੇ ਪਹੁੰਚੇ। ਮੀਟਿੰਗ ਤੋਂ ਬਾਅਦ ਅਮਰਜੀਤ ਕੌਰ ਸਾਹੋਕਿਆ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਭਰੇ ਗਏ। ਨਾਮਜ਼ਦਗੀ ਪੱਤਰ ਭਰਨ ਸਮੇਂ ਉਹਨਾਂ ਦੇ ਵਿੱਚ ਪੂਰਾ ਜੋਸ਼ ਪਾਇਆ ਗਿਆ ਅਤੇ ਉਹ ਖੁਸ਼ ਨਜ਼ਰ ਆ ਰਹੇ ਸਨ। ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਵਰਕਰਾਂ ਅਤੇ ਲੋਕਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਪੂਰਾ ਜੋਸ਼ ਪਾਇਆ ਜਾ ਰਿਹਾ ਹੈ ਅਤੇ ਇਸ ਵਾਰ ਉਹਨਾਂ ਨੂੰ ਲੱਗਦਾ ਹੈ ਕਿ ਫਰੀਦਕੋਟ ਦੇ ਲੋਕ Congress ਪਾਰਟੀ ਨੂੰ ਫਤਵਾ ਦੇਣਗੇ। ਇਸ ਮੌਕੇ ਤੇ ਪਹੁੰਚੇ ਹੋਏ ਫਰੀਦਕੋਟ ਦੇ ਸਾਬਕਾ ਵਿਧਾਇਕ ਅਤੇ Congress ਪਾਰਟੀ ਦੇ ਮੀਤ ਪ੍ਰਧਾਨ ਕੁਸ਼ਲ ਕਿੱਕੀ ਢਿੱਲੋਂ ਅਤੇ ਗੁਰਪ੍ਰੀਤ ਕਾਂਗੜ ਨੇ ਵੀ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਵਾਰ ਲੋਕ Congress ਪਾਰਟੀ ਚਾਹੁੰਦੇ ਹਨ, ਕਿਉਂਕਿ ਇੱਕੋ ਇੱਕ ਪਾਰਟੀ Congress ਪਾਰਟੀ ਹੈ ਜੋ ਕਿ ਲੋਕਾਂ ਦੇ ਹਿੱਤ ਵਿੱਚ ਖੜਦੀ ਹੈ, ਕਿਉਂਕਿ ਹੁਣ ਤੱਕ ਪਾਰਟੀਆਂ ਵੱਲੋਂ ਜੋ ਵਾਅਦੇ ਕੀਤੇ ਗਏ ਉਹ ਪੂਰੇ ਨਹੀਂ ਕੀਤੇ ਅਤੇ ਅਮਰਜੀਤ ਕੌਰ ਸਾਹੋਕਿਆ ਪ੍ਰਤੀ ਲੋਕਾਂ ਦੇ ਵਿੱਚ ਪੂਰਾ ਜੋਸ਼ ਹੈ, ਕਿਉਂਕਿ ਉਹ ਫਰੀਦਕੋਟ ਦੀ ਧੀ ਹੈ ਅਤੇ ਪਾਰਟੀ ਵੱਲੋਂ ਇੱਕ ਲੋਕਲ ਕੈਂਡੀਡੇਟ ਹੈ, ਇਸ ਨਾਲ ਪੂਰਾ ਅਸਰ ਰਹੇਗਾ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਅਮਰਜੀਤ ਕੌਰ ਸਾਹੋਕਿਆ ਨੇ ਅਤੇ ਨਾਲ ਹੀ ਕੀ ਕਿਹਾ ਕੁਸ਼ਲ ਕਿੱਕੀ ਢਿੱਲੋਂ ਅਤੇ ਗੁਰਪ੍ਰੀਤ ਕਾਂਗੜ ਨੇ।
ਅਮਰਜੀਤ ਕੌਰ ਸਾਹੋਕੇ, ਉਹਨਾਂ ਦੇ ਨੋਮੀਨੇਸ਼ਨ ਪੇਪਰ ਫਾਈਲ ਅੱਜ ਉਹਨਾਂ ਨੇ ਕਰ ਦਿੱਤੇ ਆ। ਅਸੀਂ ਸਾਰੇ ਜਿਹੜੇ ਨੌ ਹਲਕੇ ਆ ਫਰੀਦਕੋਟ ਪਾਰਲੀਮੈਂਟ ਦੇ, ਉਹਨਾਂ ਦੇ ਜਿੰਨੇ ਵੀ ਐਕਸ ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ ਹੈ, ਅੱਜ ਸਾਰੇ ਉਹਨਾਂ ਦੇ ਨਾਲ ਆਏ ਆ। ਬਾਜਵਾ ਸਾਹਿਬ ਨੇ ਵੀ ਆਉਣਾ, ਉਹਨਾਂ ਦਾ ਹੈਲੀਕਾਪਟਰ ਨੂੰ ਤੋਂ ਅੰਮ੍ਰਿਤਸਰ ਤੋਂ ਪਰਮਿਸ਼ਨ ਨਹੀਂ ਮਿਲੀ, ਥੋੜੇ ਜਿਹੇ ਲੇਟ ਆ, ਉਹ ਵੀ ਪਹੁੰਚ ਜਾਣਗੇ। ਉਹ ਵੀ ਆ ਕੇ ਆਪਦੀ ਅੱਜ ਪ੍ਰੈਸ ਕਾਨਫਰੰਸ ਕਰਨਗੇ, ਜੋ ਪੰਜਾਬ ਦੀ ਸਥਿਤੀ ਹੈ ਜਾਂ ਹਿੰਦੁਸਤਾਨ ਦੀ ਸਥਿਤੀ ਹੈ ਤੁਹਾਡੇ ਨਾਲ ਸਾਂਝੀ ਕਰਨਗੇ। ਬਾਕੀ ਬਹੁਤ ਪਰਮਾਤਮਾ ਦੀ ਕਿਰਪਾ ਹੈ, ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਹੈ। ਇੱਕੋ ਇੱਕ ਮੰਗ ਹੈ ਕਿ ਅਸੀਂ ਹਲਕੇ ਦੀ ਬੇਟੀ ਤੇ ਹਲਕੇ ਦੀ ਨੂੰਹ ਨੂੰ ਜਿਤਾਉਣਾ, ਹਲਕੇ ਦੇ ਕੈਂਡੀਡੇਟ ਨੂੰ ਜਿਤਾਉਣਾ, ਇਹ ਲੋਕਾਂ ਦੀ ਇੱਕੋ ਇੱਕ ਹੀ ਵੱਡੀ ਮੰਗ ਹੈ। ਕਰਮਜੀਤ ਬੇਨਤੀ ਹੈ, ਐਮਪੀ ਦੀ ਇਲੈਕਸ਼ਨ ਹੈ, ਲੋਕਾਂ ਨੇ ਬਾਅਦ ਚ ਕੰਮ ਵੀ ਲੈਣੇ, ਲੋਕਾਂ ਨੇ ਬਾਅਦ ਚ ਐਮਪੀ ਤਾਂ ਹੀ ਆਪਦੇ ਦੁੱਖ ਸੁੱਖ ਵਾਸਤੇ ਵੀ ਜਾਣਾ। ਸੋ ਲੋਕ ਚਾਹੁੰਦੇ ਆ ਹਲਕੇ ਦੇ ਕੈਂਡੀਡੇਟ ਨੂੰ ਬਣਾਉਣ। ਜੀ ਆਇਆਂ ਨੂੰ ਜਿੰਨੇ ਸਟਾਰ ਪ੍ਰਚਾਰਕ ਆ ਰਹੇ ਆ, ਪਰ ਜਦੋਂ ਲੋਕਾਂ ਨੇ ਕੋਈ ਫਿਲਮ ਦੇਖਣੀ ਹੋਊਗੀ ਤੇ ਸਿਨੇਮਾ 'ਚ ਲੱਗੂਗੀ, ਸਾਰੇ ਲੋਕ ਜਿੰਨ ਜਿੰਨ ਜੀ ਕਰਦਾ ਦੇਖ ਆਉਣਗੇ। ਅੱਜ ਲੋਕਾਂ ਨੇ ਐਮਪੀ ਚੁਣਨਾ ਤੇ ਲੋਕ ਇਹੋ ਜਿਹੇ ਐਮਪੀ ਚੁਣਨਗੇ ਜਿਹੜਾ ਲੋਕਾਂ ਦੇ ਕੰਮ ਆ ਸਕੇ, ਲੋਕਾਂ ਦੇ ਦੁੱਖ ਸੁੱਖ ਵਿੱਚ ਵਿਚਰ ਸਕੇ।
ਔਰ ਸਾਡੀ ਪੂਰੀ ਤਿਆਰੀ ਹੈ।
ਔਰ ਲੋਕ ਸਭਾ ਹਲਕੇ 'ਚ ਅਸੀਂ ਪਿੰਡ ਪਿੰਡ ਜਾ ਕੇ ਅਪੀਲ ਬੇਨਤੀ ਕਰ ਰਹੇ ਹਾਂ। ਔਰ ਮੈਂ ਅ, ਫਰੀਦਕੋਟ ਦੀ ਬੇਟੀ ਹੋਣ ਦੇ ਨਾਤੇ ਔਰ ਮੋਗੇ ਦੀ ਨੂੰਹ ਹੋਣ ਦੇ ਨਾਤੇ ਮੈਂ ਸਾਰੇ ਵੋਟਰਾਂ ਨੂੰ ਅਪੀਲ ਕਰਦੀ ਹਾਂ ਕਿ ਮੇਰਾ ਸਾਥ ਦਿਓ, ਮੈਨੂੰ ਆਸ਼ੀਰਵਾਦ ਦਿਓ। ਇਸ ਤਰ੍ਹਾਂ ਹੀ ਮੈਂ ਆਪਣੀ ਲੋਕ ਸਭਾ ਹਲਕੇ ਦੀ ਸੇਵਾ ਕਰਨੀ ਚਾਹੁੰਦੀ ਹਾਂ ਔਰ ਮੈਂ ਕਰੂੰਗੀ।
ਨੋਮੀਨੇਸ਼ਨ ਤੋਂ ਬਾਅਦ ਇੱਕਦਮ ਚੋਣ ਪ੍ਰਚਾਰ ਵੱਧ ਜਾਂਦਾ, ਕਿਵੇਂ ਦਾ ਰਹੇਗਾ ਫਿਰ?
ਚੋਣ ਪ੍ਰਚਾਰ ਸਾਡਾ ਜਿੱਦੇ ਦੀ ਟਰੈਕਟਰ ਨੂੰ ਹੋਈ ਆ, ਉਹਦੇ ਦਾ ਹੀ ਸਾਡਾ ਵਧਿਆ ਹੋਇਆ। ਅਸੀਂ ਪੂਰਾ ਸਾਡਾ ਪਰਿਵਾਰ ਔਰ ਸਾ- ਜਿੰਨੇ ਵੀ ਸਾਡੇ ਅ, ਪਾਰਟੀ ਦੇ ਹੈਗੇ ਆ ਵਰਕਰ, ਪੂਰਾ ਜੋਸ਼ ਨਾਲ ਕੰਮ ਕਰ ਰਹੇ ਆ ਔਰ ਇਹ ਜਿਹੜੀ ਹਨੇਰੀ ਆ ਝੁੱਲ ਗਈ ਆ ਕਾਂਗਰਸ ਪਾਰਟੀ ਦੀ ਔਰ ਜਿਹੜਾ ਨਤੀਜਾ ਬਹੁਤ ਵਧੀਆ ਆਊਗਾ।
ਲੋਕ ਸਮੱਸਿਆ ਨੂੰ ਦੱਸ ਦਿਓ ਤੁਹਾਨੂੰ, ਕਿਉਂਕਿ ਅ, ਅ, ਦੋ ਸਾਲ ਦਾ ਸਮਾਂ ਆਮ ਆਦਮੀ ਪਾਰਟੀ ਵੱਲੋਂ ਵਾਅਦੇ ਕੀਤਾ ਜਾਂਦਾ ਕਿ ਨਹੀਂ ਪੂਰੀ ਪੂਰੀ ਹੋਈ।
ਅਹ ਜਿਹੜੇ ਅਹ, ਕੰਮ ਸੀਗੇ ਅਹ, ਚਾਹੇ ਡਿਵੈਲਪਮੈਂਟ ਦੇ, ਉਹ ਵੀ ਬੰਦ ਹੈ ਔਰ ਜਿਹੜੇ ਸ਼ੁਰੂ ਕੀਤੇ ਹੋਏ ਸੀ ਉਹ ਵੀ ਉਹਨਾਂ ਨੇ ਉਦੋਂ ਬਾਅਦ ਚਲਾਏ ਨਹੀਂ ਗੇ ਔਰ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਬਹੁਤ ਜ਼ਿਆਦਾ ਹੈ ਔਰ ਦੋ ਸਾਲ ਜਿਹੜੀ ਪੰਜਾਬ ਦੀ ਸਰਕਾਰ ਹੈ, ਉਹਨੂੰ ਰੋ- ਲੋਕ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਆ ਔਰ ਲੋਕ ਇੱਕ ਜੂਨ ਨੂੰ ਦੱਸਣਗੇ ਵੀ ਇਹ ਜਿਹੜੀ ਦੋ ਸਾਲ ਦੀ ਸਰਕਾਰ ਇਹਨੇ ਕੀ ਕੰਮ ਕੀਤੇ ਔਰ ਕਿਵੇਂ ਇਹ ਲੋਕਾਂ ਵਿੱਚ ਵਿਚਰੀ ਆ ਔਰ ਲੋਕ ਪੂਰਾ ਕਾਂਗਰਸ ਪਾਰਟੀ ਨੂੰ ਫਤਵਾ ਦੇਣਗੇ ਔਰ ਇਹ ਜਿਹੜੀ ਸਾਡੀ ਸੀਟ ਹੈ ਲੋਕ ਸਭਾ ਹਲਕਾ ਫਰੀਦਕੋਟ ਦੀ, ਆਪਣੀ ਬੇਟੀ ਨੂੰ ਮਾਣ ਸਤਿਕਾਰ ਦੇਣਗੇ ਔਰ ਪਿਆਰ ਦੇਣਗੇ।
ਮੈਮ, ਨਾਈਨਟੀ ਨਾਈਨ ਵਿੱਚ।
ਜੋ ਅੱਜ ਬੀਬੀ ਅਮਰਜੀਤ ਕੌਰ ਦੇ ਕਾਗਜ਼ ਫਾਈਲ ਕਰਨ ਵਾਸਤੇ ਆਏ ਹਾਂ, ਸਥਿਤੀ ਦੀ ਜਿਹੜੀ ਗੱਲ ਕਰਦੇ ਹਾਂ, ਸਾਡੇ ਨੌ ਕੰਸਟੀਚੁਐਂਸੀ ਦੀਆਂ ਸਾਰੇ ਹਲਕਿਆਂ 'ਚੋਂ ਬਹੁਤ ਵਧੀਆ ਰਿਸਪੌਂਸ ਹੈ ਔਰ ਬਹੁਤ ਵੱਡੀ ਗੱਲ ਹੈ, ਲੋਕ ਇਸ ਗੱਲ ਨੂੰ ਮਨ ਦੇ ਵਿੱਚ ਲੈ ਗਏ ਵੀ ਜਿਹੜੇ ਕੈਂਡੀਡੇਟ ਬਾਹਰਲੇ ਆ, ਜਿਨ੍ਹਾਂ ਦਾ ਕੋਈ ਐਡਰੈਸ ਦਾ ਨਹੀਂ ਪਤਾ, ਲੈਣਾ ਦੇਣਾ ਨਹੀਂ ਕੋਈ, ਠੀਕ ਹੈ, ਇੱਕ ਆਪਦੇ ਕਿੱਤੇ 'ਚ ਮਸ਼ਹੂਰ ਜ਼ਰੂਰ ਹੈ ਗਾਉਂ ਦੇ ਵਿੱਚ, ਪਰ ਗੱਲ ਹੈ ਵੀ ਉਹਨਾਂ ਨੂੰ ਉਸ ਤੋਂ ਬਾਅਦ ਜਿਹੜਾ ਮਿਲਣਾ ਹੈ, ਉਹ ਬਹੁਤ ਔਖਾ ਹੈ। ਤੇ ਪਿੰਡੋਂ ਪਿੰਡ ਘਰ ਘਰ ਗੱਲ ਇਹ ਚੱਲ ਪਈ ਹੈ ਵੀ ਜਿਹੜੇ ਲੋਕਲ ਬੰਦਾ ਜਿਹੜਾ ਡਾਕਟਰ ਹੋਵੇ, ਜਿਹੜਾ ਪਿੰਡ ਦਾ ਬੇਸ਼ੱਕ ਦੀ ਝੋਲਾ ਛਾਪ ਡਾਕਟਰ ਹੈ, ਉਹਨੂੰ ਬੰਦਾ ਪਹਿਲ ਦਿੰਦਾ ਵੀ ਯਾਰ ਸਿਰ ਦੁਖਦਾ ਹੋਊ ਤਾਂ ਗੋਲੀ ਤਾਂ ਦੇ ਦੂ, ਕੇਰਾਂ ਇਲਾਜ ਤਾਂ ਬਾਅਦ ਚ ਹੁੰਦਾ ਰਹੂ। ਫਸਟ ਏਡ ਦੇਣ ਵਾਸਤੇ ਜ਼ਰੂਰੀ ਹੁੰਦਾ ਜਲਦੀ ਕੋਈ ਵੀ ਦਵਾਈ ਬੂਟੀ ਲੈਣੀ। ਇਸ ਕਰਕੇ ਬੀਬੀ ਅਮਰਜੀਤ ਕੌਰ ਲੋਕਲ ਹੈ, ਧੀ ਹੈ, ਨੂੰਹ ਹੈ ਇੱਥੋਂ ਦੀ। ਲੋਕਾਂ ਨੇ ਟੋਟਲੀ ਮਨ ਬਣਾ ਲਿਆ ਸੀ ਲੋਕਲ ਕੈਂਡੀਡੇਟ ਨੂੰ ਪਾਉਣਾ, ਬਾਹਰਲੇ ਕੈਂਡੀਡੇਟ ਨੂੰ ਅਸੀਂ ਵੋਟ ਨਹੀਂ ਪਾਉਣੀ। ਜੇ ਇੱਧਰੋਂ ਜਾਂਦੇ ਉੱਧਰੋਂ ਵੀ ਆ ਰਹੇ ਨੇ, ਇਹਦਾ ਕੋਈ ਬਹੁਤਾ ਅਸਰ ਨਹੀਂ ਪੈਂਦਾ ਹੁੰਦਾ। ਠੀਕ ਹੈ ਵੀ ਇਹਨਾਂ ਬ- ਹਰੇਕ ਬੰਦੇ ਨੂੰ ਆਪਣੇ ਆਪ ਦੇ ਵਿੱਚ ਇਹ ਮਨ ਜਿਹਦੇ ਵਿੱਚ ਲੰਮਾ ਸਮਾਂ ਪਾਰਟੀ 'ਚ ਸੇਵਾ ਕੀਤੀ ਹੋਵੇ, ਘਰ ਦੇ ਵਿੱਚ ਗਿਲਾ ਸ਼ਿਕਵਾ ਛੋਟੇ ਛੋਟੀਆਂ ਛੋਟੀਆਂ ਗੱਲਾਂ ਦੇ ਉਹਨੂੰ ਭੁੱਲ ਕੇ ਜਿਸ ਪਾਰਟੀ ਦੇ ਵਿੱਚ ਬੰਦਾ ਆਉਂਦਾ, ਉਸੇ ਪਾਰਟੀ ਦੇ ਵਿੱਚ ਰਹਿ ਕੇ ਸੇਵਾ ਕਰਨੀ ਚਾਹੀਦੀ ਹੈ।